ਦੇਖੋ ਜੀ, ਮੈਂ ਸਵਰਗੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਹੁਣਾਂ ਦਾ ਬੇਟਾ ਹਾਂ, ਤੇ ਮੈਂ ਰਾਜਪਾਲ ਅਟਵਾਲ। ਤੇ ਸਾਡੇ ਘਰ ਵਿਖੇ ਅੱਜ ਓਬੀਸੀ ਸੈੱਲ ਕਾਂਗਰਸ ਦੀ ਜਿਹੜੀ ਆ ਮੀਟਿੰਗ ਹੋਈ ਤੇ ਉਹਦੇ ਵਿੱਚ ਕੁਝ ਨਿਯੁਕਤੀ ਪੱਤਰ ਜਿਹੜੇ ਆ ਉਹ ਦਿੱਤੇ ਗਏ। ਪਰ ਸਭ ਤੋਂ ਪਹਿਲਾਂ ਮੈਂ ਸਾਡੇ ਜਿਹੜੀ ਪੰਥ ਦੀ ਮੋਹਰੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਧੜੱਲੇਦਾਰ ਤੇ ਲੀਡਰ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ, ਜਿਹੜੇ ਆਪਣੇ ਵਿੱਚ ਅੱਜ ਮੌਜੂਦ ਨਹੀਂ, ਉਹਨਾਂ ਦੇ ਡਾਟਰ ਇਨ ਲਾਅ ਦਾ ਫਿਲੌਰ ਵਿਖੇ, ਰਣਦੀਪ ਕੌਰ ਟੌਹੜਾ ਜੀ ਦਾ ਫਿਲੌਰ ਵਿਖੇ ਆਇਆਂ ਦਾ ਧੰਨਵਾਦ ਕਰਦਾ। ਤੇ ਜਿਹੜਾ ਇਹ ਅੱਜ ਪ੍ਰੋਗਰਾਮ ਸੀਗਾ, ਇਹ ਨਿਯੁਕਤੀ ਪੱਤਰ ਜਿਹੜੇ ਦਿੱਤੇ ਗਏ, ਉਹ ਗੋਪੀ ਚੰਦ ਜੀ ਨੂੰ ਲਾਇਆ ਜੀ ਬਲਾਕ ਨੂਰਮਹਿਲ ਦੇ ਚੇਅਰਮੈਨ ਓਬੀਸੀ ਸੈੱਲ ਦੇ, ਤੇ ਗੁਰਜੀਤ ਭਾਜੀ ਹੁਣਾਂ ਨੂੰ ਅਸੀਂ ਸੈਕਟਰੀ ਲਾਇਆ ਜੀ ਆਪਣੇ ਜਲੰਧਰ ਡਿਸਟ੍ਰਿਕਟ ਦੇ। ਤੇ ਇਹ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਪ੍ਰੀਤਮ ਰਾਮ ਜੀ, ਇਹਨਾਂ ਨੇ ਸ਼ਿਰਕਤ ਕੀਤੀ ਤੇ ਖਾਸ ਤੌਰ ਤੇ ਆਪਣੇ ਗੁਰਨਾਮ ਸਿੰਘ ਕਲੇਰ ਜੀ, ਜਿਹੜੇ ਜਨਰਲ ਸੈਕਟਰੀ ਨੇ ਓਬੀਸੀ ਸੈੱਲ ਦੇ ਇੰਚਾਰਜ ਨੇ, ਤੇ ਨਾਲੇ ਭੈਣ ਜੀ ਹੁਣਾਂ ਤੋਂ ਇਹਨਾਂ ਨੂੰ ਅਸੀਂ ਸੱਦ ਕੇ ਇਹਨਾਂ ਦਾ welcome ਕੀਤਾ, ਨਾਲੇ ਇਹਨਾਂ ਤੋਂ ਹੀ ਇਹ ਜਿਹੜੇ ਨਿਯੁਕਤੀ ਪੱਤਰ ਆ ਇਹ ਦਵਾਏ ਆ। ਇਸ ਕੰਮ ਦੇ ਨਾਲ ਦੇਖੋ ਵੀ ਜਿਹੜਾ ਓਬੀਸੀ ਸੈੱਲ ਜਿਹੜਾ ਆ, ਅਸੀਂ ਚਾਹੁੰਦੇ ਆ ਕਿ ਵੀ ਇੱਕ ਅਹਿਮ ਹਿੱਸਾ ਆ ਇੰਡੀਅਨ ਨੈਸ਼ਨਲ ਕਾਂਗਰਸ ਦਾ, ਤੇ ਜੇ ਓਬੀਸੀ ਸੈੱਲ ਨੂੰ ਆਪਾਂ ਹੋਰ ਸਟਰੋਂਗ ਕਰਾਂਗੇ, ਡੈਲੀਗੇਟ ਕਰਾਂਗੇ ਅਥਾਰਟੀ, ਯੰਗ ਬੰਦਿਆਂ ਨੂੰ ਮੋਹਰੇ ਲੈ ਕੇ ਆਵਾਂਗੇ, ਮੈਨੂੰ ਲੱਗਦਾ ਕਿ ਵੀ ਜਿਹੜਾ ਸਾਡਾ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਆਪਾਂ ਹੋਰ ਸਟਰੋਂਗ ਕਰਾਂਗੇ ਤੇ ਇਹ ਬੰਦੇ ਪੂਰੇ ਤਨਦੇਹੀ ਨਾਲ ਆਪਣੀਆਂ ਜਿਹੜੀਆਂ ਸੇਵਾਵਾਂ ਉਹ ਨਿਭਾਉਣਗੇ, ਤਾਂ ਕਾਂਗਰਸ ਜਿਹੜੀ ਹੋਊਗੀ ਉਹ ਹੋਰ ਮਜ਼ਬੂਤ ਹੋਊਗੀ।
ਅਹੁਦੇ ਦੇਖ ਕੇ ਔਰ ਪਰਿਵਾਰ ਵੱਡਾ ਹੋ ਰਿਹਾ, ਬੜੀ ਕੀ ਮਾਣ ਮਹਿਸੂਸ ਕਰਦੇ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਇਸ ਘਰ ਦੇ ਵਿੱਚ ਲੱਖਾਂ ਪ੍ਰੋਗਰਾਮ ਪਹਿਲਾਂ ਵੀ ਹੋਏ ਆ, ਤਾਂ ਹੁਣ ਵੀ ਮੈਂ ਮਾਣ ਮਹਿਸੂਸ ਕਰਦਾ ਕਿ ਵੀ ਸਾਡੀ ਪੰਜਵੀਂ ਜਨਰੇਸ਼ਨ ਹੈ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਤੇ ਮੈਂ ਆਪ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਰਹਿਨੁਮਾਈ ਹੇਠ ਆਪਣਾ ਜਿਹੜਾ ਸਿਆਸੀ ਜੀਵਨ ਸ਼ੁਰੂ ਕੀਤਾ। ਪਹਿਲੀ ਗੱਲ ਦਾ ਤਾਂ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਉਹੀ ਜਿਹੀ ਸ਼ਖਸੀਅਤ ਦੇ ਨਾਲ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ ਕਿ ਜਿਹੜੀ ਬੇਦਾਗ, ਇਮਾਨਦਾਰ, ਸਿਰੜੀ ਤੇ ਅਣਥੱਕ ਤੇ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜਿਹੜਾ ਲਾਂਘਾ ਖੁਲਵਾਉਣ ਵਾਲੇ ਇਹਨਾਂ ਦੀ ਮੁੱਖ ਭੂਮਿਕਾ ਸੀਗੀ। ਮੈਨੂੰ ਆਪਣੇ ਆਪ ਤੇ ਮਾਣ ਹੈ ਕਿ ਮੈਂ ਉਹਨਾਂ ਦੀ ਟੀਮ ਦਾ ਹਿੱਸਾ, ਤਾਂ ਜਿਹੜੀ ਸਿਆਸਤ ਆ ਮੈਂ ਉਹਨਾਂ ਦੀ ਛਤਰ ਛਾਇਆ ਹੇਠ ਸ਼ੁਰੂ ਕੀਤੀ ਆ। ਤੇ ਸਾਡਾ ਪਰਿਵਾਰ ਦਿਨੋਂ ਦਿਨ ਵੱਡਾ ਹੋ ਰਿਹਾ। ਸਾਡਾ ਮੇਨ ਗੋਲ ਸਾਰਿਆਂ ਦੇ ਇਹੀ ਹੈ ਕਿ ਵੀ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਵੱਧ ਤੋਂ ਵੱਧ ਮਜ਼ਬੂਤ ਕੀਤਾ ਜਾਵੇ ਤੇ ਜਿਹੜੇ ਯੰਗ ਤੇ ਵਾਈਬ੍ਰੈਂਟ ਲੀਡਰਸ ਆ, ਜਿੱਦਾਂ ਭੈਣ ਜੀ ਰਣਦੀਪ ਕੌਰ ਟੌਹੜਾ ਜੀ ਸਾਡੇ ਨਾਲ ਖੜੇ ਆ, ਇਹ ਹੋਰ ਮੋਹਰੇ ਆਉਣ, ਇਹਨਾਂ ਦੇ ਹੋਰ ਜਿਹੜੇ ਕਨੈਕਸ਼ਨਸ ਬਣਨ, ਇਹਨਾਂ ਵਰਗੇ ਯੰਗ ਤੇ ਵਾਈਬ੍ਰੈਂਟ ਬੰਦੇ ਹੋਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਆਉਣ ਤੇ ਇਸ ਕਾਂਗਰਸ ਨੂੰ ਆਪਾਂ ਹੋਰ ਮਜ਼ਬੂਤ ਕਰਕੇ ਪੰਜਾਬ ਲਈ ਜਿਹੜੇ ਆ ਵਧੀਆ ਤੋਂ ਵਧੀਆ ਕੰਮ ਕਰ ਸਕੀਏ ਤੇ ਪੰਜਾਬ ਨੂੰ ਫੇਰ ਨੰਬਰ 1 ਸੂਬਾ ਬਣਾਉਣ ਦੀ ਜਿਹੜੀ ਆ ਮੁਹਿੰਮ ਆ ਉਹ ਦੁਬਾਰਾ ਅਸੀਂ ਸ਼ੁਰੂ ਕਰੀਏ ਤੇ ਪੰਜਾਬ ਨੂੰ ਨੰਬਰ 1 ਸੂਬਾ ਬਣਾਈਏ।
ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਅਟਵਾਲ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਔਰ ਮੈਨੂੰ ਇੰਨਾ ਇੱਜ਼ਤ ਮਾਨ ਬਖਸ਼ਿਆ।
ਬਹੁਤ ਅੱਛਾ ਲੱਗਿਆ ਕਿ ਓਬੀਸੀ ਡਿਪਾਰਟਮੈਂਟ ਨੂੰ ਇਹਨਾਂ ਨੇ ਇੰਨਾ ਵਧੀਆ ਹੁੰਗਾਰਾ ਦੇ ਰਹੇ ਨੇ, ਯੰਗ ਜਨਰੇਸ਼ਨ ਨਾਲ ਐਡ ਕਰ ਰਹੇ ਨੇ। ਜਿੱਦਾਂ ਕਿ ਹੁਣ ਚੇਅਰਮੈਨ ਲਗਾਇਆ ਗੋਪੀ ਜੀ ਨੂੰ ਔਰ ਵੀਰ ਜੀ ਨੂੰ, ਗੁਰਜੀਤ ਸਿੰਘ ਜੀ ਨੂੰ ਲਗਾਇਆ General secretary of city.
ਸੈਕਟਰੀ। Jalandhar ਜ਼ਿਲ੍ਹੇ ਦੇ।
ਡਿਸਟ੍ਰਿਕਟ ਰੂਰਲ ਦੇ। ਸਾਨੂੰ ਇਸ ਚੀਜ਼ ਨਾਲ ਇਹ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਕਾਂਗਰਸ ਪਰਿਵਾਰ ਅੱਗੇ ਦੀ ਅੱਗੇ ਵਧ ਰਿਹਾ ਔਰ ਉਹ ਬੰਦੇ ਜੁੜ ਰਹੇ ਨੇ ਜਿਹੜੇ ਦਿਲੋਂ ਕੰਮ ਕਰਨਾ ਚਾਹੁੰਦੇ ਨੇ। ਮੇਰੇ ਨਾਲ ਹੋਰ ਵੀ ਬਹੁਤ ਹਲਕਾ ਸਾਊਥ ਤੋਂ, ਲੁਧਿਆਣੇ ਤੋਂ ਵੀ ਮੈਡਮਸ ਵੀ ਨਾਲ ਐਡ ਨੇ, ਜਿਹੜੇ ਮੈਡਮ ਮਨਜੀਤ ਕੌਰ ਜੀ, ਇਹਨਾਂ ਦੀ ਬਹੁਤ ਮਿਹਨਤ ਕੀਤੀ ਹੋਈ ਹੈ। ਰਾਜਵਿੰਦਰ ਕੌਰ ਜੀ, ਇਹ ਵੀ ਉੱਥੋਂ ਹੀ ਨੇ, ਇਹ ਸਾਊਥ ਹਲਕੇ ਤੋਂ ਮੇਰੇ ਨਾਲ ਨੇ। ਮੈਂ ਇਹਨਾਂ ਦੀ ਮਿਹਨਤ ਨੂੰ ਦੇਖਦੀ ਰਹਿੰਦੀ ਹਾਂ ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਯੰਗ ਲੇਡੀਜ਼ ਅੱਗੇ ਆ ਕੇ ਮਿਹਨਤ ਕਰ ਰਹੀਆਂ ਨੇ ਤੇ ਸਾਡੇ ਪਰਿਵਾਰ ਨੂੰ ਵਧਾ ਰਹੀਆਂ, ਕਾਂਗਰਸ ਪਰਿਵਾਰ ਨੂੰ। ਔਰ ਇਹ ਵੀ ਉਮੀਦ ਹੈ ਕਿ ਆਉਣ ਵਾਲਾ ਟਾਈਮ ਕਾਂਗਰਸ ਦਾ ਹੀ ਹੈ, ਕਿਉਂਕਿ ਬਾਕੀ ਪਾਰਟੀਆਂ ਨੂੰ ਅਸੀਂ ਦੇਖ ਚੁੱਕੇ ਹਾਂ, ਕਿਸੇ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ। ਅਸੀਂ ਇਸ ਮੁਹਿੰਮ ਨੂੰ ਅੱਗੇ ਵਧਾ ਕੇ ਕਾਂਗਰਸ ਨੂੰ ਹੀ ਦੁਬਾਰਾ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਜੋ ਸਾਡਾ ਪਰਿਵਾਰ ਇਸ ਵਿਨਿੰਗ ਵਿੱਚ ਸਾਡੀ ਜਿੱਤ ਪੱਕੀ ਹੋਵੇ ਤੇ ਅਸੀਂ ਜੋ ਹੀ ਗੰਦ ਆਮ ਆਦਮੀ ਪਾਰਟੀ ਨੇ ਪਾਤਾ, ਅਸੀਂ ਉਹਨੂੰ ਕੱਢ ਸਕੀਏ ਬਾਹਰ।